ਉਹਨਾਂ ਤੋਂ ਬਾਅਦ ਸੰਗਰੂਰ ਵੀ ਜੀ ਤਿਆਰ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਤ ਸਭਾ ਸੁਨਾਮ ਦੇ ਵਿੱਚ ਸਾਡੇ ਕੰਬੋਜ ਭਾਈਚਾਰੇ ਦੀ ਜੋ ਕਿਤਾਬ ਪੇਸ਼ ਕੀਤੀ ਹੈ, ਬਹੁਤ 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 ਵਧਾਈ ਹੋਵੇ ਸਭ ਨੂੰ। ਮੈਂ ਪੜ੍ਹੀ ਸੀ ਵੈਸੇ, ਮੈਂ ਬਹੁਤ ਛੋਟਾ ਜਿਹਾ ਸੀ, ਮੈਨੂੰ ਮੈਂ ਛੇਵੀਂ ਸੱਤਵੀਂ ਕਲਾਸ 'ਚ ਪੜ੍ਹਦਾ ਸੀ, ਉਦੋਂ ਮੈਨੂੰ ਹੱਥ ਲੱਗੀ ਸੀ ਮੇਰੇ ਕਿਤਾਬ। ਉਹ ਕੋਈ ਮੇਰੇ ਤੋਂ ਮੰਗ ਕੇ ਲੈ ਗਿਆ, ਮੈਨੂੰ ਯਾਦ ਨਹੀਂ ਹੈਗਾ, ਮੁੜ ਕੇ ਮੈਨੂੰ ਨਹੀਂ ਮਿਲੀ ਹੈਗੀ, ਪਰ ਹੁਣ ਮੈਂ ਦੁਬਾਰਾ ਫੇਰ ਪੜ੍ਹੂੰਗਾ। ਤੇ ਅੱਜ ਇਸ ਪੁਸਤਕ ਲੋਕ ਅਰਪਣ ਦੇ ਸੰਬੰਧ ਵਿੱਚ ਇੱਕ ਮੈਂ ਮੈਸੇਜ ਦੇਣਾ ਚਾਹੂੰਗਾ ਨਸ਼ਿਆਂ ਦੇ ਸੰਬੰਧ ਵਿੱਚ, ਤੇ ਮੇਰੀ ਰਚਨਾ ਇਹ ਹੈ: ਛੱਡਣੇ ਚੰਗੇ ਐਬ ਓ ਹੁੰਦੇ, ਛੱਡਣੇ ਚੰਗੇ ਐਬ ਓ ਹੁੰਦੇ, ਜੋ ਵਸਦੇ ਘਰ ਪੱਟਦੇ ਨੇ। ਛੱਡਣੇ ਚੰਗੇ ਐਬ ਓ ਹੁੰਦੇ, ਜੋ ਵਸਦੇ ਘਰ ਪੱਟਦੇ ਨੇ। ਸੁਣ ਲੋ ਨਗਰੀ ਨਗਰੀ ਵਸਦਿਓ, ਸੁਣ ਲੋ ਨਗਰੀ ਨਗਰੀ ਵਸਦਿਓ, ਸ਼ੌਕ ਏ ਜੋ ਜੋ ਰੱਖਦੇ ਨੇ। ਛੱਡਣੇ ਚੰਗੇ ਐਬ ਓ ਹੁੰਦੇ, ਜੋ ਵਸਦੇ ਘਰ ਪੱਟਦੇ ਨੇ। ਛੱਡਣੇ ਚੰਗੇ ਐਬ ਉਹ ਹੁੰਦੇ। ਪਹਿਲਾ ਸ਼ੌਕ। ਭੈੜਾ ਸ਼ੌਕ ਹੈ ਦਾਰੂ ਪੀਣਾ, ਵਿੱਚ ਮਦਹੋਸ਼ੀ ਹਰਦਮ ਜੀਣਾ। ਭੈੜਾ ਸ਼ੌਕ ਹੈ ਦਾਰੂ ਪੀਣਾ, ਵਿੱਚ ਮਦਹੋਸ਼ੀ ਹਰਦਮ ਜੀਣਾ। ਮਿਲਦੀ ਨਾ ਘਰ ਤਾਜੀ ਰੋਟੀ, ਮਿਲਦੀ ਨਾ ਘਰ ਤਾਜੀ ਰੋਟੀ, ਰਹਿੰਦੇ ਮਾਮਲੇ ਭਖਦੇ ਨੇ। ਛੱਡਣੇ ਚੰਗੇ ਐਬ ਉਹ ਹੁੰਦੇ, ਜੋ ਵਸਦੇ ਘਰ ਪੱਟਦੇ ਨੇ। ਛੱਡਣੇ ਚੰਗੇ ਐਬ ਉਹ ਹੁੰਦੇ, ਜੋ ਵਸਦੇ ਘਰ ਪੱਟਦੇ ਨੇ। ਪੀਵਣ ਚਿੱਟਾ ਜੋ ਚਿਲਮਾਂ ਸਮੈਕਾਂ, ਖਾ ਜਾਵਣ ਦੇਹ ਨੂੰ ਵਾਂਗਰ ਦੈਤਾਂ। ਪੀਵਣ ਚਿੱਟਾ ਜੋ ਚਿਲਮਾਂ ਸਮੈਕਾਂ, ਖਾ ਜਾਵਣ ਦੇਹ ਨੂੰ ਵਾਂਗਰ ਦੈਤਾਂ। ਕੋਹੜੀ ਜਿਹਾ ਬਣਾਉਣ ਬੰਦੇ ਨੂੰ, ਕੋਹੜੀ ਜਿਹਾ ਬਣਾਉਣ ਬੰਦੇ ਨੂੰ, ਵਿੱਚ ਹੱਡਾਂ ਜੀ ਦੇ ਰਚਦੇ ਨੇ। ਛੱਡਣੇ ਚੰਗੇ ਐਬ ਉਹ ਹੁੰਦੇ, ਜੋ ਵਸਦੇ ਘਰ ਪੱਟਦੇ ਨੇ। ਛੱਡਣੇ ਚੰਗੇ ਐਬ ਉਹ ਹੁੰਦੇ, ਜੋ ਵਸਦੇ ਘਰ ਪੱਟਦੇ ਨੇ। ਫੈਂਸੀ ਅਫੀਮ ਜੋ ਛਕਦੇ, ਘਰ ਨੂੰ ਵੱਲ ਕੰਗਾਲੀ ਤੱਕਦੇ। ਭੁੱਕੀ ਚਰਸ ਅਫੀਮ ਜੋ ਛਕਦੇ, ਘਰ ਨੂੰ ਵੱਲ ਕੰਗਾਲੀ ਤੱਕਦੇ। ਮਿਹਨਤ ਦੀਆਂ ਕਮਾਈਆਂ ਗਾਲਣ, ਮਿਹਨਤ ਦੀਆਂ ਕਮਾਈਆਂ ਗਾਲਣ, ਜ਼ਿੰਦਗੀ ਦੁੱਖਾਂ ਵਿੱਚ ਕੱਟਦੇ ਨੇ। ਛੱਡਣੇ ਚੰਗੇ ਐਬ ਓ ਹੁੰਦੇ ਜੋ ਵਸਦੇ ਘਰ ਪੱਟਦੇ ਨੇ। ਛੱਡਣੇ ਚੰਗੇ ਐਬ ਓ ਹੁੰਦੇ ਜੋ ਵਸਦੇ ਘਰ ਪੱਟਦੇ ਨੇ। ਛੱਡ ਦੋ ਕਰਨੀ ਤੀਵੀਂ ਬਾਜੀ, ਛੱਡ ਦੋ ਕਰਨੀ ਤੀਵੀਂ ਬਾਜੀ, ਸੱਜਣ ਜੀ ਪਛਤਾਓਗੇ। ਸਾਹਿਤ ਸਭਾ ਸੁਨਾਮ ਦੇ ਸਾਰੇ ਸਾਹਿਤਕਾਰ ਇਹ ਦੱਸਦੇ ਨੇ। ਛੱਡਣੇ ਚੰਗੇ ਐਬ ਓ ਹੁੰਦੇ ਜੋ ਵਸਦੇ ਘਰ ਪੱਟਦੇ ਨੇ। ਛੱਡਣੇ ਚੰਗੇ ਐਬ ਓ ਹੁੰਦੇ ਜੋ ਵਸਦੇ ਘਰ ਪੱਟਦੇ ਨੇ।
ਵਾਹ ਜੀ ਵਾਹ, ਵਾਹ ਜੀ।